ਉਹ ਚੱਲ ਯਾਰ, ਕਿੱਧਰ ਗਿਆ ਓਏ?
ਅੱਛਾ, ਜਿਵੇਂ ਤੁਸੀਂ ਲੁਕਣ ਮੀਚੀ ਖੇਡਦੇ ਹੋ। ਉੱਥੇ ਬੈਠ, ਉੱਥੇ ਬੈਠ, ਬੈਠ।
ਆਪਾਂ ਦਾ ਕਰੋੜ ਡਬਲ ਤਾਂ। 4 ਵੱਜ ਗਏ ਕਹਿੰਦੇ, 4 ਕਿੱਥੇ ਵੱਜਣੇ, ਰੋਟੀ ਵੀ ਤਾਂ ਖਾਈਏ। ਉਹ ਬਬਲੂ ਨੂੰ ਬੁਲਾਉਣਾ, ਚੱਲ ਹੋਰ। ਭਾਈ ਦੇ ਯਾਰ, ਆ ਕੁੱਟੂ ਮਾਸਟਰ ਜੱਕ। ਹਾਂ, ਉਹਦਾ ਕੰਮ ਵੀ ਨਹੀਂ ਕਰਿਆ ਹੋਇਆ ਯਾਰ, ਇਹਨੇ ਕਰਿਆ ਹੋਇਆ। ਬਬਲੂ, ਓ ਬਬਲੂ।
ਹਾਂ ਲੱਡੂ।
ਆ ਚੱਲੀਏ।
ਮੈਂ ਨਹੀਂ ਅੱਜ ਜਾਂਦਾ, ਸਾਡੀ ਮੁਰਗੀ ਅੱਜ ਆਂਡਾ ਦਊਗੀ, ਮੈਂ ਉਹਦੀ ਨਿਗਰਾਨੀ ਤੇ ਅੱਜ।
ਮੈਂ ਵੀ ਆ ਜਾਵਾਂ ਮੁਰਗੀ ਤੇ?
ਨਾ ਨਾ, ਤੈਨੇ ਨਹੀਂ ਆਣਾ।
ਤਾਂ ਕੋਈ ਨਾ।
ਕਹਿ ਦੀਂ ਉਹਨੂੰ ਵੀ ਛੁੱਟੀ ਤੇ ਉਹ।
ਕੋਈ ਨਾ ਕਹੂੰਗਾ, ਕਹਿ ਦੂੰਗਾ।
ਕਹਿ ਦੀਂ।
ਵੀ ਚੋਰ ਐਡਾ ਹਰਾਮੀ, ਕੋਈ ਨਾ ਕਹੂੰਗਾ, ਦੋ ਲਾਊਂਗਾ ਹੁਣ ਅੱਜ। ਕੋਈ ਨਾ, ਦੋ ਲਾਊਂ ਹੁਣ। ਠੋਲੂ ਬੁਲਾ, ਠੋਲੂ, ਓ ਠੋਲੂ, ਆ ਚੱਲੀਏ।
ਹਾਂ ਲੱਡੂ ਓਏ।
ਚੱਲੀਏ ਟਿਊਸ਼ਨ ਤੇ।
ਉਹ ਟਾਈਮ ਵੀ ਹੋ ਗਿਆ ਓਏ।
ਹੋਰ ਹੋ ਗਿਆ, 4 ਵੱਜ ਗਏ।
ਖੜ ਜਾ 2 ਮਿੰਟ, ਮੈਂ ਬੈਗ ਚੱਕ ਲਿਆਵਾਂ। ਆ ਗਿਆ
ਬੈਗ ਲੈ, ਬੈਗ ਚੱਕ ਕੇ। ਇਹਨੂੰ ਟਾਈਮ ਹੀ ਨਹੀਂ ਪਤਾ, ਇਹਨੂੰ ਵੱਡਾ ਉਹ ਬਣੀ ਫਿਰਦਾ। ਬੜਾ ਕੂ ਹੈ, ਕੋਈ ਨਾ। ਓਏ ਆ ਜਾ।
ਓ ਚੱਲ ਓਏ।
ਆ ਚੱਲੀਏ।
ਚੱਲ ਕਿਰਾਂ, ਚੱਲ
ਓਏ ਲੱਡੂ ਕਿਰਾਂ। ਉਹ ਦੇਖ ਓਏ ਵੱਡਾ ਉਹ, ਕੀ ਨਾਮ ਆ ਉਹਦਾ?
ਹਾਂ। ਹੈਂ? ਉਹ ਕੰਮ ਕਰ ਰੱਖਿਆ ਓਏ ਤੈਂ?
ਓਏ ਯਾਰ ਕਾਹਨੂੰ ਨਾ ਬੋਲੇ ਨਾ, ਮੈਂ ਤਾਂ ਕਰ ਲੈਂਦਾ ਯਾਰ ਤੈਨੂੰ ਮੈਂ।
ਓਏ।
ਕੱਦੂ, ਚੌਲੇ, ਤੋਰੀਆਂ, ਭਿੰਡੀਆਂ, ਅਰਬੀ, ਹਰੇ ਮਟਰ, ਆਲੂ, ਗੰਢੇ ਲੈ ਜਾਓ ਭਾਈ। ਤੋਰੀਆਂ, ਚੌਲੇ, ਅਰਬੀ ਓਏ।
ਸਬਜ਼ੀ ਲੈਣੀ ਕਿ?
ਹਾਂ ਓਏ, ਸਬਜ਼ੀ ਵਾਲਾ ਨਹੀਂ ਆਇਆ ਕਰੀ ਤੂੰ।
ਕੱਦੂ ਖਾਊਂਗਾ ਤਾਂ ਬਾਈ।
ਹਾਂ, ਮੈਂ ਗੱਲਾਂ ਚ ਲਾ ਲੂੰ, ਠੀਕ ਆ?
ਹਾਂ, ਲਾ ਦੇ।
ਸਬਜ਼ੀ ਵਾਲੇ ਆ ਰਹੇ ਆ, ਲੈ ਲੈਨੇ ਆ ਸਬਜ਼ੀ।
ਹਾਂ, ਲੈ ਲੈ ਫਿਰ, ਪੁੱਛ ਰੇਟ।
ਹਾਂ, ਪੁੱਛ ਕੀ ਰੇਟ ਲਾ ਰੱਖੀ ਆ?
ਕਾਹਦੀ ਲੈਣੀ ਆ ਬਾਈ ਸਬਜ਼ੀ?
ਓਏ, ਆ ਕੀ ਹੋ ਰਿਹਾਗਾ ਓਏ?
ਓਏ, ਇਹ ਤਾਂ ਪੈਡਲ ਦਾ ਨਟ ਢਿੱਲਾ ਹੋ ਰਿਹਾ।
ਪੈਡਲ ਦਾ ਨਟ ਢਿੱਲਾ ਹੋ ਰਿਹਾਗਾ।
ਕਸਾਉਣਾ ਮਿਸਤਰੀ।
ਹਾਂ, ਹਵਾ ਵੀ ਪਵਾ ਹੁੰਦੀ ਹੈਗੀ।
ਚੱਲੀਏ।
ਲੈ ਲੈ ਓਏ।
ਭੱਜ ਲੈ।
ਭੱਜ ਲੈ, ਕੀ ਮੰਗਦਾ ਓਏ? ਓਏ ਭੱਜ ਲੈ ਓਏ।
ਭੱਜ ਲੈ, ਭੱਜ।
ਆ ਜਾ ਓਏ, ਭੱਜ ਲੈ ਓਏ। ਆਹ ਕਿਹਦੀ ਖੜੀ ਆ ਓਏ ਸਕੂਟਰੀ? ਓਏ, ਆਹ ਕਿਹਦੀ ਸਕੂਟਰੀ ਆ ਓਏ?
ਖੜ ਜਾਓ, ਖੜ, ਤੁਸੀਂ ਕਿਹੜੇ ਓਏ?
ਭੱਜ ਲੈ ਓਏ।
ਖੜ ਜਾਓ।
ਆਹ ਫੜ ਲੈ
ਮੈਂ ਹੁਣ ਲੱਡੂ ਦੇ ਹੋ ਗਏ। ਲੱਗ ਗਏ ਉਰੇ ਮੇਰੀ ਚਲਾਉਣ ਸਕੂਟਰੀ। ਕਿੰਨਾ ਕਹੀਂ ਜਾ ਕੇ ਲੈ ਤਾਂ ਨਹੀਂ ਗਿਆ ਕੁਛ ਓਏ ਚੱਕ ਕੇ ਚੋਂ, ਹੈਂ? ਝੋਲਾ ਤਾਂ ਖਾਲੀ ਕਰਿਆ ਪਿਆ, ਤਾਂ ਲੈ ਗਏ ਕੁਛ ਨਾ ਕੁਛ ਕੱਢ ਕੇ। ਕੋਈ ਨਹੀਂ, ਮੈਂ ਦੇਖਦਾ ਇਹ ਲੱਡੂ ਤੇ ਇਹਨਾਂ ਦੇ ਘਰੇ ਜਾਨਾ ਮੈਂ। ਇਹਨਾਂ ਦੇ ਘਰੇ ਜਾ ਕੇ ਫੇਰ ਦੇਖਦਾ ਮੈਂ ਇਹ ਕਰਦੇ ਕੀ ਨੇਗੇ। ਸਮਾਨ ਇਹ ਲੈ ਗਏ ਮੇਰੇ ਚੱਕ ਕੇ, ਇਹ ਪੜ੍ਹਾਈ ਕਰਦੇ ਨੇ, ਕੀ ਕਰਦੇ ਨੇ ਇਹ?
ਇਹ ਤਾਂ ਕੁੱਟੂਗਾ ਮਾਸਟਰ ਓਏ।
ਕੁੱਟੂ।
ਉਹ ਮੈਂ ਤਾਂ ਕੰਮ ਵੀ ਨਹੀਂ ਕਰਿਆ ਹੈਗਾ। ਤੈਂ ਕਰ ਰੱਖਿਆ ਓਏ?
ਕਾਹਦਾ ਭਲਾ?
ਕਾਹਦਾ ਕੀ, ਸਾਰਿਆਂ ਦਾ ਨਹੀਂ ਕਰਿਆ ਹੈਗਾ, ਮੈਂ ਤਾਂ ਕੋਈ ਕਾਪੀ ਵੀ ਨਹੀਂ
ਕਰਕੇ ਮੈਂ ਤਾਂ ਇੱਕ ਓਏ, ਮੇਰਾ ਕਾਪੀ ਚੱਕ ਲਵਾਂ ਯਾਰ, ਬਾਬੂ ਲੈ ਗਿਆ।
ਹਾਂ। ਰੱਖਦੇ ਹੁਣ ਕਿਤੇ, ਮੈਂ ਤਾਂ ਆਪ ਨਹੀਂ ਲਿਆਇਆ ਹੈਗਾ।
ਓ ਯਾਰ, ਕੁੱਟਾਂ ਮੈਂ ਯਾਰ ਤੂੰ।
ਕੁਛ ਨਹੀਂ ਹੁੰਦਾ ਹੈਗਾ। ਮੈਂ ਤਾਂ ਬਹਾਨਾ ਲਾ ਦੂੰਗਾ, ਘਰੇ ਭੁੱਲ ਆਇਆ।
ਉਹ ਲਾਊਗਾ ਵੀ ਖੜ ਜਾ, ਖੜ ਜਾ।
ਆ ਜਾ ਓਏ, ਹਲੇ ਕਿਹੜਾ ਆਇਆ ਹੋਣਾ ਮਾਸਟਰ?
ਓਏ, ਤਾਂ 4 ਵਜੇ ਨੇ।
ਆ ਜਾ, ਆ ਜਾ, ਆਪਾਂ ਫਿਰ ਆ ਜਾ ਓਏ, ਹਲੇ ਤਾਂ ਆਇਆ ਨਹੀਂ ਓਏ, ਆਇਆ ਨਹੀਂ ਮਾਸਟਰ ਓਏ, ਆ ਜਾ ਭੱਜਿਆ।
ਆ ਜਾ ਬਈ।
ਆਪਾਂ ਖੇਡਾਂਗੇ, ਇਤਨੇ ਆਊਗਾ ਹਨਾ।
ਆਪਾਂ ਐਂ ਕਰਾਂਗੇ।
ਆ ਜਾ, ਭੱਜਿਆ ਕਰਾਂ। ਹਾਂ। ਆਪਾਂ ਬੈਗ ਰੱਖ ਦੇ ਇੱਥੇ।
ਪਹਿਲਾਂ ਠੈਲੇ, ਠੈਲੇ ਬਈ, ਮੇਰਾ ਠੈਲਾ।
ਓਏ ਥੈਲਾ ਮੇਰਾ ਓਏ।
ਠੈਲਾ ਮੇਰਾ ਨਾ।
ਓਏ ਤੂੰ ਆ ਚੱਲ, ਤੂੰ ਮੈਂ ਆ ਲੈ ਲੈਣਾਗਾ।
ਹਾਂ।
ਆਪਾਂ ਖੇਡਾਂਗੇ ਹੁਣ।
ਖੇਡੀਏ ਫਿਰ ਹੁਣ ਆਪਾਂ।
ਹਾਂ, ਖੇਡਾਂਗੇ, ਆ ਜਾ ਭੱਜਿਆ।
ਆ ਜਾ ਫਿਰ।
ਤੈਨੂੰ ਦੇਣੀ ਪਊਗੀ ਦਾਈਂ।
ਨਾ, ਨਾ, ਇਹ ਗੱਲ ਮਾੜੀ ਯਾਰ।
ਤੈਨੂੰ ਦਾਈਂ ਦੇਣੀ ਹਾਂ।
ਨਹੀਂ ਫਿਰ ਉਹ ਕਰ ਲੈ। ਫੁੱਗਰਾ ਵੱਟ।
ਲੈ ਫੁੱਗਲਾ ਓਏ।
ਆ ਜਾ।
ਹਾਂ।
ਮੈਂ ਕਿਹਾ ਦੇ ਦਾਈਂ।
ਤੂੰ ਦੇ ਦਾਈਂ।
ਮੈਂ ਕਿਹਾ।
ਹਾਂ ਫਿਰ ਚੱਲ ਚੱਲ, ਤੂੰ ਦੇ ਦਾਈਂ ਮੇਰਾ।
ਮੇਰਾ। ਮੈਂ ਦਿੰਦਾ, ਚੱਲ ਫਿਰ।
ਹਾਂ, ਆ ਜਾ। ਚੱਲ ਲੱਗ ਭੁੱਜ ਕੀ ਖੇਡਾਂਗੇ, ਉੱਥੇ ਲੱਗ ਕੰਧ ਨਾਲ।
ਲੈ।
ਹਾਂ, ਇੱਧਰ ਹੋ ਜਾ, ਇੱਧਰ ਨਾਲੇ ਇੱਥੇ ਹੋ ਜਾ, ਦੂਸਰੇ ਲੋਟ ਲੱਗ।
ਲੈ।
ਹਾਂ।
ਇਹ ਜਵਾਕਾਂ ਜਿਹਾਂ ਨੇ ਤਪਾ ਰੱਖਿਆ, ਘਰ ਦੇ ਤਾਂ ਅਗਲੇ ਲਾ ਦਿੰਦੇ ਨੇ, ਸਾਡੇ ਜਵਾਕ ਨੂੰ ਪੜ੍ਹਾ ਦੇ। ਪੜ੍ਹਨ ਵਾਲੇ ਵੀ ਹੋਣ, ਜੇ ਬੰਦਾ ਇਹਨਾਂ ਦੇ ਲਵੇ ਲੱਗੂ ਤਾਂ ਕੋਈ ਇਹਨਾਂ ਦਾ ਕੋਈ
ਚੱਲ।
ਹਾਂ, ਨੀਵਾਂ ਹੋ ਜਾ।
ਚੱਲ ਤਾਂ।
ਨੀਵਾਂ ਹੋ ਜਾ ਮਾੜਾ ਜਿਹਾ।
ਓ ਚੱਲ ਯਾਰ। ਕਿੱਧਰ ਗਿਆ ਓਏ?
ਤੈਨੂੰ ਕਿਹਨੇ ਪੜ੍ਹਾਇਆ ਇਹ ਓਏ? ਹੈਂ? ਇੱਕ ਲੱਡੂ ਰਲ ਗਿਆ, ਇੱਕ ਠੋਲੂ ਰਲ ਗਿਆ। ਤੈਨੂੰ ਪੜ੍ਹਨ ਵਾਸਤੇ ਭੇਜੇ ਹੋ ਕਿ ਬੱਕੀਆਂ ਬਣਨ ਵਾਸਤੇ ਭੇਜੇ ਹੋ? ਕਰੋਗੇ ਬੀਏ ਪਾਸ ਤੁਸੀਂ। ਖੜਾ ਓਏ।
ਸਤਿ ਸ੍ਰੀ ਅਕਾਲ ਜੀ ਮਾਸਟਰ ਜੀ।
ਸਤਿ ਸ੍ਰੀ ਅਕਾਲ ਜੀ ਓਏ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ ਭਾਈਓ, ਮਾੜਾ ਸਤਿਕਾਰ ਕਰਨਾ ਸਿੱਖ ਲਓ ਮਾੜਾ ਮੋਟਾ। ਨਾ ਤੈਨੂੰ ਕਿਹਨੇ ਕਿਹਾ ਸੀ ਬੱਕੀ ਬਣਨ ਨੂੰ ਓਏ?
ਇਹਨੇ ਦਿੱਤਾ ਜੀ।
ਮੈਂ ਕਦੋਂ, ਮੈਂ ਤਾਂ ਪੜ੍ਹਨ ਲੱਗ ਪੜ੍ਹਨ ਲੱਗ ਰਿਹਾ ਜੀ ਉਰੇ।
ਆਈ ਆ ਜੀ, ਇਹਨੇ ਦਿੱਤਾ ਜੀ।
ਇਹ ਤਾਂ ਆਰਾਮ ਨਾਲ ਇੱਧਰ ਫਿਰਦਾ, ਤੂੰ ਕੱਲੀ ਘੋਟਾ ਹੋਇਆ ਪਿਆ ਸੀ।
ਆ ਗਿਆ ਜੀ, ਫਿਰ ਬਾਅਦ ਚ ਵਗ ਗਿਆ ਜੀ।
ਕਿਉਂ ਦੱਸੋ ਤੂੰ?
ਮੈਂ ਤਾਂ ਉਰੇ ਪੜ੍ਹਨ ਲੱਗ ਰਿਹਾ ਸੀ ਤੁਹਾਡੇ ਸਾਹਮਣੇ।
ਇਹ ਐਂ ਕੱਲਾ ਕਿਵੇਂ ਲੱਗ ਜੂ?
ਪਤਾ ਨਹੀਂ ਕੀ।
ਇਹਨੇ ਲਾਏ ਜੀ, ਇਹਨੇ ਲਾਏ ਨੂੰ ਕਰੋ ਮਾੜਾ ਲੋਟ। ਜਾ ਵੀ ਜਾ।
ਲੋਟ ਤਾਂ ਤੁਸੀਂ ਦੋਏ ਕਰਨੇ ਪੈਣਗੇ। ਘਰ ਦੇ ਤਾਂ ਤੁਹਾਡੇ ਅਗਲਾ ਕਹਿੰਦਾ ਟਿਊਸ਼ਨ ਤੇ ਲਾ ਦਿਓ, ਟਿਊਸ਼ਨ ਤੇ ਲਾ ਦਿਓ। ਪੜ੍ਹਨਾ ਤੁਹਾਨੂੰ ਊੜਾ ਊਠ ਨਹੀਂ ਆਉਂਦਾ। ਲੈ ਅੱਜ ਪਤਾ ਲੱਗ ਜੂ ਤੁਹਾਡਾ। ਬੱਕੀਆਂ ਤੁਹਾਨੂੰ ਮੈਂ ਖੜਿਆਊਂਗਾ। ਇਹ ਕਰੋ।
ਹਾਂਜੀ, ਹਾਂਜੀ।
ਤੁਸੀਂ ਤੁਹਾਡੀ ਹਾਜ਼ਰੀ ਲਾਉਣਾ।
ਹਾਂਜੀ।
ਹਾਂਜੀ।
ਸਾਰਿਆਂ ਨੇ ਜੀ ਕਹਿ ਕੇ ਬੋਲਣਾ।
ਠੀਕ ਹੈ ਜੀ।
ਹਾਂ, ਰੋਲ ਨੰਬਰ 1।
ਹਾਜ਼ਰ ਜੀ।
ਠੀਕ ਆ। ਰੋਲ ਨੰਬਰ 2।
ਹਾਜ਼ਰ ਜੀ।
ਹਾਜ਼ਰ ਜੀ। ਰੋਲ ਨੰਬਰ 3।
ਉਹ ਤਾਂ ਆਇਆ ਨਹੀਂਗਾ ਜੀ।
ਉਹ ਬਬਲੂ ਆ ਨਾ?
ਹਾਂ, ਬਬਲੂ। ਖੜ ਜਾ, ਮੈਂ ਆਉਂਦਾ ਜੀ। ਉਹਦਾ ਨਾਂ ਬਬਲੂ ਆ ਨਾ ਨਾਂ ਜੀ।
ਹਾਂ, ਉਹ ਕਾਹਤੋਂ ਨਹੀਂ ਆਇਆ ਉਹ?
ਉਹ ਤਾਂ ਜੀ ਕਹਿੰਦਾ ਮੇਰੀ ਮੁਰਗੀ ਸੂਗੀ।
ਮੁਰਗੀ ਸੂਗੀ?
ਹਾਂ, ਆਂਡਾ ਦਊਗੀ ਮੁਰਗੀ, ਐਂ ਕਹਿੰਦਾ ਜੀ ਉਹ ਜੀ।
ਫਿਰ ਉਹ ਮੁਰਗੀ ਨਾਲ ਆਂਡੇ ਦਾ ਕੀ ਸੰਬੰਧ ਆ?
ਉਹ ਤਾਂ ਉਹਨੂੰ ਪਤਾ ਹੋਣਾ ਜੀ, ਮੈਨੂੰ ਕਹਿੰਦਾ ਛੁੱਟੀ ਲਵਾ ਦੀਂ ਕਹਿੰਦਾ ਮੇਰੀ।
ਅੱਛਾ, ਤੈਨੂੰ ਕਹਿੰਦਾ ਵੀ ਅਰਜ਼ੀ ਲਿਖ ਕੇ ਦੇ ਦੀਂ।
ਹਾਂ ਜੀ।
ਵੀ ਮੇਰੀ ਛੁੱਟੀ ਦੇ ਦੀਂ।
ਹਾਂ ਜੀ।
ਵੀ ਮੈਂ ਗੱਲੋਂ ਆਂਡੇ ਇਕੱਠੇ ਕਰਦਾ ਹੂੰ।
ਹਾਂ ਜੀ, ਇਹ ਗੱਲ ਹੋ ਰਹੀ ਹੈ।
ਐਂ ਆ, ਉਹ ਤਾਂ ਫਿਰ ਸੇਲ ਆਊਗਾ।
ਹਾਂ ਜੀ।
ਆਂਡਿਆਂ ਦੀ। ਅੱਛਾ, ਕੋਈ ਨਾ, ਉਹਦੀ ਮੈਂ ਲਵਾਊਂ ਸੇਲ, ਬਹਿ ਜਾ।
ਬਾਈ ਜੀ।
ਇਹ ਨਵਾਂ ਇਹਨਾਂ ਨੇ ਬਿਜ਼ਨਸ ਤੋਰਿਆ। ਚੱਲ ਕੋਈ ਨਾ, ਉਹਦਾ ਰੇਲ ਤੜਕੇ ਬਣਾਵਾਂਗੇ।
ਠੀਕ ਹੈ।
ਐਂ ਦੱਸੋ, ਅੱਜ ਕੀ ਕਰਨਾ ਭਲਾ ਆਪਣੇ?
ਅੱਜ ਆਪਾਂ ਨੇ ਮੈਥ ਦੇ ਸਵਾਲ ਦੱਸੇ ਨੇ ਅੱਜ।
ਮੈਥ ਦੇ ਸਵਾਲ ਦੱਸੇ ਨੇ ਜੀ।
ਮੈਥ ਦੇ ਸਵਾਲ, ਠੀਕ ਆ।
ਹਾਂਜੀ।
ਹਾਂ ਜੀ।
ਐਂ ਕਰੋ, ਤੁਸੀਂ ਜੋੜ ਘਟਾਓ ਸਿੱਖ ਗਏ ਸਾਰਾ?
ਹਾਂ ਜੀ, ਆਉਂਦਾ ਜੀ।
ਆਉਂਦਾ?
ਹਾਂ ਜੀ।
ਹਾਂਜੀ।
ਤੇ ਗੁਣਾ ਦੇ?
ਗੁਣਾ ਦੇ।
ਗੁਣਾ ਮਤਲਬ ਮਲਟੀ ਜੀ।
ਮਲਟੀਪਲਾਈ ਜਿਹੜਾ ਕਹਿੰਦੇ ਨੇ ਜਿਹਨੂੰ।
ਆਉਂਦਾ ਜੀ, ਆਉਂਦਾ, ਆਉਂਦਾ।
ਇਹ ਤਾਂ ਤੂੰ ਤਾਂ ਅੰਗਰੇਜ਼ੀ ਬੋਲਣ ਲੱਗ ਗਿਆ ਓਏ।
ਹਾਂਜੀ, ਇਹਦਾ ਪੂਰਾ
ਫਰਕ ਪੈ ਗਿਆ ਤੇਰਾ ਤਾਂ।
ਪੜ੍ਹਦਾ ਹੋਇਆ ਜੀ।
ਹਾਂ, ਪੂਰਾ ਸ਼ੇਰ ਬੱਗਿਆ ਪੜ੍ਹਿਆ ਕਰ।
ਹਾਂ ਜੀ।
ਅੱਛਾ, ਹੁਣ ਕਰਾਉਣਾ ਵੰਡ ਦੇ ਸਵਾਲ ਤੁਹਾਨੂੰ।
ਕਰਾਓ ਜੀ।
ਕਰਾਓ ਜੀ।
ਕਰਾਓ ਜੀ।
ਵੰਡ ਆਉਂਦੀ ਹੈ ਚੰਗੀ ਤਰ੍ਹਾਂ?
ਹਾਂ ਜੀ, ਆਉਂਦੀ ਹੈ ਜੀ, ਡਿਵਾਈਡ।
ਹਾਂ, ਡਿਵਾਈਡ।
ਹਾਂ ਜੀ।
ਇੰਗਲਿਸ਼ ਚ ਬੋਲਣ ਲੱਗ ਗਿਆ ਤੇਰਾ।
ਹਾਂ ਜੀ।
ਤੂੰ ਮੈਨੂੰ ਲੱਗਾ ਘਰੇ ਪੜ੍ਹਾਉਣ ਲੱਗ ਗਿਆ ਜਵਾਕ ਤੈਨੂੰ।
ਪੜ੍ਹਦਾ ਜੀ ਮੈਂ।
ਹਾਂ, ਤੂੰ ਬੋਕ ਜੇ ਓਏ, ਤੈਨੂੰ ਕੁਛ ਜਮੀ ਨਹੀਂ ਆਉਂਦਾ।
ਪੜ੍ਹਦਾ ਜੀ।
ਕਿਹੜਾ ਪੜ੍ਹਦਾ ਇਹ? ਇਹ ਜਵਾਕ ਨੇ ਦੋ ਵਾਰੀ ਦੱਸਤਾ ਇੰਗਲਿਸ਼ ਚ ਬੋਲ ਕੇ।
ਪਤਾ ਜੀ ਇਹਨੂੰ।
ਪਤਾ ਇਹਨੂੰ ਨਹੀਂ, ਦੱਸਦਾ ਤੂੰ ਆ।
ਹੁਣ ਦੱਸ ਦੂੰਗਾ ਜੀ, ਤੁਸੀਂ ਪੁੱਛੋ ਤਾਂ ਸਹੀ ਜੀ।
ਪੁੱਛਦਾ ਤੁਹਾਨੂੰ, ਲੈ ਕਰੋ।
ਹਾਂਜੀ।
ਪੂਰੀ ਤਿਆਰੀ ਹੈ ਤੁਹਾਡੀ?
ਤਿਆਰੀ ਹੈ ਜੀ, ਤਿਆਰੀ।
ਹਾਂ, ਆਪਦੀਆਂ ਸਾਰੇ ਦੋਏ ਜਣੇ ਕਾਪੀਆਂ ਕੱਢ ਲਓ।
ਕੱਢ ਲਈ ਜੀ, ਕੱਢ ਲਈ ਕਾਪੀ ਜੀ।
ਮੈਂ ਤਾਂ ਭੁੱਲਿਆ ਓਏ।
ਮੈਨੂੰ ਕੀ ਦੱਸਦਾ, ਹੁਣ ਦੱਸ ਮਾਸਟਰ ਨੂੰ ਕਹਾਂ।
ਤੂੰ ਨਹੀਂ ਕੱਢਦਾ ਕਾਪੀ ਓਏ?
ਭੁੱਲਿਆ ਆਇਆ ਜੀ ਕਾਪੀ ਜੀ ਮੈਂ ਤਾਂ।
ਭੁੱਲਿਆ?
ਹਾਂਜੀ।
ਰੋਟੀ ਖਾਣੀ ਤਾਂ ਭੁੱਲਿਆ ਨਹੀਂ।
ਉਹ ਪਤਾ ਕੀ ਹੋ ਗਿਆ ਜੀ, ਭਿੱਜ ਗਈ ਜੀ ਕਾਪੀ।
ਕਾਹਦੇ ਨਾਲ? ਕੋਈ ਮੀਂਹ ਨਾ ਝੱਖੜ ਨਾ ਝੇਲਾ, ਤੇਰੀ ਕਾਹਦੇ ਨਾਲ ਭਿੱਜ ਗਈ ਕਾਪੀ?
ਉਹ ਰਾਤ ਕੀ ਹੋਇਆ ਜੀ, ਬਾਪੂ ਨੇ ਮੋਟਰ ਚੱਲਦੀ ਛੱਡਤੀ ਜੀ।
ਅੱਛਾ।
ਸਾਡਾ ਤਾਂ ਸਾਰਾ ਘਰ ਪਾਣੀ ਪਾਣੀ ਕਰਤਾ ਜੀ।
ਅੱਛਾ, ਤੁਹਾਡਾ ਤਾਂ ਸਾਰੇ ਬਿਸਤਰੇ ਹੀ ਭਿੱਜ ਗਏ।
ਹੋਰ ਜੀ।
ਤੇਰੀ ਕਾਪੀ ਨੇ ਤਾਂ ਭਿੱਜਣੀ ਸੀ ਫਿਰ।
ਹਾਂਜੀ।
ਅੱਛਾ।
ਹਾਂ ਜੀ।
ਇਹ ਬਹਾਨੇ ਲਾਉਣੇ ਛੱਡ ਦੇ, ਬਹਿ ਜਾ, ਫੇਰ ਦੇਖਦਾ ਤੈਨੂੰ।
ਨਾ ਖੜਕਾ ਤਾਂ ਹੋ ਰਿਹਾ ਸੀ ਜੀ।
ਹੈਂ?
ਰਾਤ ਨੂੰ ਖੜਕਾ ਹੋ ਰਿਹਾ ਵੀ ਐਂ ਲਾਇਆ ਟੈਂਕੀ ਚੱਲ ਰਹੀ ਆ।
ਅੱਛਾ।
ਮੇਰਾ ਘਰ ਕੋਲ ਹੀ ਇਹਦੇ ਜੀ, ਤਾਂ ਮੈਨੂੰ ਪਤਾ ਆ।
ਅੱਛਾ, ਤੂੰ ਇਹਦਾ ਸਪੋਰਟੀ ਆ?
ਹਾਂ ਜੀ, ਨਹੀਂ ਉਹ ਇਹਦਾ ਮੈਂ ਗਵਾਂਢੀ ਹਾਂ ਜੀ।
ਚੰਗਾ, ਉਰੇ ਆ, ਤੇਰੀ ਵਾਰੀ ਆਂਦੀ ਆ।
ਆ ਗਿਆ ਜੀ।
ਖਾਸਾ ਤੈਨੂੰ ਐ ਵੀ ਖਾਸਾ ਮੈਂ ਤੂੰ ਪੜ੍ਹਾਊਆ ਹੋ ਗਿਆ, ਇਹਦੇ ਸਵਾਲਾਂ ਦਾ ਜਵਾਬ ਤੂੰ ਦੇਣ ਲੱਗ ਗਿਆ। ਪਹਿਲਾਂ ਇੱਕ ਮੇਰੇ ਸਵਾਲ ਦਾ ਜਵਾਬ ਦੇ।
ਬੋਲੋ ਜੀ।
ਐਨ ਪੂਰਾ ਕੰਫੀਡੈਂਸ ਆ ਤੇਰੇ ਚ?
ਐਨ ਫੁੱਲ ਜੀ।
ਅੱਛਾ।
ਹਾਂ ਜੀ।
ਐਂ ਦੱਸ, ਉਹ ਕਿਹੜਾ ਪੰਛੀ ਆ, ਨਾਲੇ ਤਾਂ ਬੱਚੇ ਦਿੰਦਾ, ਨਾਲੇ ਉਡਾਰੀ ਮਾਰਦਾ? ਦੱਸ ਹੁਣ, ਚੁੱਪ ਜੇ ਨਾ ਹੋ, ਉਹਦੇ ਕਨੀ ਕੀ ਝਾਕਦਾ, ਮੇਰੇ ਕਨੀ ਕਰ ਮੂੰਹ।
ਹਾਂ, ਦੱਸ।
ਜਹਾਜ਼ ਜੀ।
ਸਾਲਿਆ ਜਹਾਜ਼ ਹੁੰਦਾ, ਇਹ ਕਿਹਨੇ ਬਣਾਇਆ ਤੈਨੂੰ?
ਇਹਦਾ
ਮੈਂ ਤਾਂ ਕੱਲ੍ਹ ਕਿਆ ਵਾਰੀ ਸਮਝਾਇਆ ਸੀ ਤੁਹਾਨੂੰ ਇਹ ਵੀ ਇਹ ਚਾਮ ਚਿੜਕ ਹੁੰਦੀ ਐ, ਜਹਾਜ਼ ਉੜਦੇ ਹੁੰਦੇ ਨੇ ਕਦੇ?
ਮਾਸਟਰ, ਉੜਦੇ ਨਾ ਹੁੰਦੇ ਜਦੋਂ ਫਲਾਈਟ ਜਾਂਦੀ ਐ ਜੀ।
ਫਿਰ ਜਹਾਜ਼ ਬੱਚੇ ਦਿੰਦਾ ਕਿ ਨਾ?
ਨਹੀਂ, ਨਾ ਦਿੰਦਾ।
ਫੇਰ?
ਲਾਓ ਜੀ, ਲਾਓ ਇਹਦੇ।
ਨਹੀਂ, ਨਹੀਂ।
ਹੋ ਰਿਹਾ ਜੀ, ਲਾਓ।
ਖਾਸਾ ਪੜ੍ਹਾਕੂ ਹੋ ਰਿਹਾ ਤੂੰ।
ਕੋਈ ਨਾ, ਕੋਈ ਨਾ, ਤੇਰੇ ਪੈਣੀ ਹੁਣ।
ਕੋਈ ਪੜ੍ਹਨਾ ਲਿਖ ਲਿਆ ਕਰੋ ਮਾੜਾ ਮੋਟਾ, ਜੇ ਤੁਸੀਂ ਕਿਤੇ ਲੱਗਣਾ। ਜੇ ਐਂ ਬੜੋਜਰ ਰਹਿਣਾ ਤਾਂ ਰਹੀ ਜਾਇਓ। ਤੁਹਾਡੇ ਮਾਂ-ਬਾਪ ਪਤਾ ਕਿੰਨੀ ਫੀਸ ਭਰਦੇ ਨੇ ਮੇਰੇ ਕੋਲੇ? ਤੁਹਾਡੇ ਕੋਈ ਕੱਖ ਯਾਦ ਨਹੀਂ।
ਮੈਨੂੰ ਪੁੱਛੋ ਜੀ।
ਤੈਨੂੰ ਵੀ ਪੁੱਛਣਗਾ ਵੱਡੇ ਪੜ੍ਹਾਕੂ ਨੂੰ। ਤੂੰ ਕਾਪੀ ਤਾਂ ਲੈ ਕੇ ਨਹੀਂ ਆਇਆ, ਹੋਰ ਕੀ ਦੱਸੇਗਾ?
ਕਾਪੀ ਤਾਂ ਜੀ ਗਿੱਲੀ ਹੋ ਗਈ, ਸਵੇਰੇ ਲਿਆਉਂਗਾ ਜੀ ਪੱਕਾ।
ਸਵੇਰੇ ਦੇਖ ਲਾਂਗੇ ਤੇਰੀ ਬੱਦਲਵਾਈ।
ਆਥਣੇ ਸਵੇਰੇ ਨਾ ਸਕੂਲ ਜਾਵੇਂ ਯਾਰ, ਤੂੰ ਬਹਾਨੇ ਲਾਉਂਦਾ ਈ।
ਬਹਾਨੇ ਤਾਂ ਇਹ ਲਾਉਣਾ ਏ, ਬਹਾਨੇ ਤਾਂ ਤੂੰ ਵੀ ਲਾਉਣਾ, ਆਹ ਇਹ ਵੀ ਲਾਉਂਦਾ। ਖੜਾ ਹੋ।
ਖੜਾ ਹੋ।
ਨਾ ਖਾਸਾ ਤੂੰ ਇਹਦੇ ਬਹਾਨੇ ਆ।
ਹਾਂਜੀ।
ਕਿਹੜੇ ਪਿੰਡੋਂ ਆਉਣਾ?
ਮੈਂ ਉੱਭਿਆ ਤੋਂ ਜੀ।
ਕੀ ਕਰਨ ਆਉਣਾ?
ਪੜ੍ਹਨ ਜੀ।
ਪੜ੍ਹਦਾ ਤਾਂ ਫਿਰ ਹੈ ਹੀ ਨਹੀਂ ਤੂੰ, ਹੈਂ? ਪੜ੍ਹਦਾ ਤਾਂ ਤੂੰ ਹੈ ਹੀ ਨਹੀਂ।
ਆਏ ਓਏ।
ਬਹਿ ਜਾ।
ਆਏ ਓਏ, ਆਏ ਓਏ।
ਖਾ ਲਿਆ ਮੇਰਾ ਤਾਂ ਦਿਮਾਗ ਹਰਾਮ ਚਾਉਣਿਆਂ ਨੇ। ਹੈਂ ਓਏ।
ਹਾਂਜੀ।
ਖੜਾ ਹੋ।
ਹਾਂਜੀ।
ਓਏ ਇੱਧਰ ਆ ਜਾ ਮੇਰੇ ਸ਼ੇਰ ਹੋਰਾਂ।
ਹਾਂ ਮਾਸਟਰ ਜੀ।
ਤੂੰ ਅੱਜ ਲੱਸੀ ਲੈ ਆ।
ਲੱਸੀ ਤਾਂ ਅੱਜ ਹੋ ਗਈ ਜੀ।
ਕੀ ਹੋ ਗਿਆ?
ਮੇਰੀ ਮੰਮੀ ਨੇ ਰਿੜਕੀ ਨਹੀਂ ਅੱਜ ਜੀ, ਕਿਉਂ ਲਾਈਟ ਭੱਜ ਗਈ ਕੱਲ੍ਹ।
ਅੱਛਾ, ਫਿਊਜ਼ ਫੂਜ਼ ਮੱਚ ਗਏ ਤੇ?
ਹਾਂ ਜੀ, ਇਹਨਾਂ ਦੇ ਘਰੇ ਲੱਸੀ ਹੁੰਦੀ ਆ।
ਇਹਨਾਂ ਦੇ ਘਰੇ?
ਹਾਂ, ਇਹਨਾਂ ਦੇ ਹੁੰਦੀ ਆ।
ਅੱਛਾ। ਚੱਲ ਬਹਿ ਜਾ, ਕੋਈ ਨਾ, ਤੂੰ ਤਾਂ ਰੋਜ਼ ਲਿਆਉਣਾ।
ਹਾਂ ਜੀ।
ਹੈਂ ਓਏ।
ਹਾਂਜੀ।
ਤੁਹਾਡੇ ਘਰੇ ਲੱਸੀ ਹੁੰਦੀ ਆ?
ਸਾਡੇ ਤਾਂ ਦੁੱਧ ਹੀ ਨਹੀਂ ਹੁੰਦਾ ਜੀ।
ਤੁਹਾਡੇ ਕਾਹਨੂੰ ਹੋਊਗਾ ਸਾਲਿਆ ਬੋਕ, ਸਾਰਾ ਕੁਛ ਮੁਕਾ ਦੇਣ ਮੇਰੇ ਵਾਸਤੇ ਤਾਂ।
ਹਾਂ, ਦੁੱਧ ਨਹੀਂ ਹੁੰਦਾ ਜੀ ਸਾਡੇ ਤਾਂ ਜੀ।
ਫਿਰ ਮੈਨੂੰ ਤਾਂ ਲੱਸੀ ਦੀ ਲੋੜ ਰਹਿੰਦੀ ਆ।
ਕੀ ਹੋ ਗਿਆ ਜੀ?
ਉਹ ਕਈ ਵਾਰੀ ਬਾਤ ਘਾਟ ਹੋ ਜਾਂਦੀ ਹੈ, ਸਾਰੀ ਗੱਲਾਂ ਨਾ ਪੁੱਛਿਆ ਕਰੋ।
ਮੈਂ ਕਿਹੜਾ ਮਾਸਟਰ ਲੱਗਦਾ।
ਕੀ ਹੋ ਗਿਆ? ਤੂੰ ਕੀ ਬੋਲਦਾ ਓਏ?
ਕੁਛ ਨਹੀਂ ਜੀ।
ਇਹੀ ਦੱਸਦਾ ਜੀ।
ਕੀ ਕਹਿੰਦਾ?
ਉਹ ਕਹਿੰਦਾ ਰਾਤ ਜ਼ਿਆਦੇ ਹੋ ਗਿਆ ਜੀ।
ਕੀ ਹੋ ਗਿਆ ਜ਼ਿਆਦੇ?
ਇਹਨੂੰ ਪੁੱਛੋ ਜੀ।
ਦੱਸ ਓਏ।
ਔਰ ਰਾਤ ਹੋ ਗਿਆ ਜੀ।
ਤੂੰ ਸਾਰੀਆਂ ਗੱਲਾਂ ਉੱਥੇ ਕੰਨ ਫੜ, ਕੰਨ ਫੜ, ਕੰਨ ਫੜ। ਚੱਲ ਬਹਿ ਜਾ, ਬਹਿ ਜਾ, ਬਹਿ ਜਾ।
ਬਹਿ ਜਾ, ਬਚ ਗਿਆ।
ਬਹਿ ਗਿਆ।
ਤੂੰ ਐਂ ਕਰ ਓਏ।
ਤੂੰ ਬੈਕ ਨੂੰ ਟੋਟ।
ਇੱਧਰ ਆ ਫਿਰ, ਇੱਧਰ ਸਵਾਲ ਜਵਾਬ।
ਚੱਲ ਉੱਧਰ।
ਮਾਸਟਰ ਜੀ, ਇੱਕ ਗੱਲ ਪੁੱਛਾਂ?
ਹਾਂ।
ਤੁਹਾਡੇ ਮੇਰੇ ਨਾਲ ਬਹਿਰ ਆ ਜੀ। ਇਹਨੂੰ ਪੁੱਛ ਲਓ ਕੋਈ ਸਵਾਲ ਜੀ, ਮੇਰੇ ਨੂੰ ਚੱਕ ਲੈਣੇ।
ਓਏ ਤੂੰ ਅੰਗਰੇਜ਼ੀ ਬੋਲਣ ਲੱਗ ਗਿਆ, ਇੰਗਲਿਸ਼ ਸਿੱਧੀ।
ਪਹਿਲਾਂ ਅੰਗਰੇਜ਼ੀ ਕਹੋ ਜੀ।
ਮੈਡਮ ਨਹੀਂ ਆਏ ਜੀ।
ਤੁਹਾਡਾ ਮੈਡਮ ਨਾਲ ਸਾਲਿਓ ਜੀ ਨਹੀਂ ਲੱਗਦਾ।
ਮੈਡਮ
ਲੱਗੀ ਰਹਿੰਦੀ ਆ ਜੀ।
ਉਹ ਅੱਜ ਛੁੱਟੀ ਤੇ ਆ।
ਕਿੱਥੇ ਗਏ, ਕਿੱਥੇ ਗਏ ਨੇ ਮੈਡਮ ਜੀ?
ਮੈਨੂੰ ਸਾਲਿਆ ਕੋਈ ਉਹਦੀ ਪੂੰਛ ਖਿੱਚੀ ਹੁੰਦੀ ਆ ਜਾਂ ਛੁੱਟੀ ਭਰ ਗਈ।
ਛੁੱਟੀ ਤੇ ਨੇ।
ਤੂੰ ਇਹਦੇ ਕਨੀ ਹੱਥ 'ਚ ਕੀ ਮਾਰਦਾ ਓਏ?
ਇਹ ਤਾਂ ਮੈਂ ਦੇਖਦਾ ਸੀ ਕਾਪੀ ਜੀ।
ਖੜਾ ਹੋ ਚੰਗਾ।
ਕਾਹਨੂੰ ਦੇਖਦਾ ਜੀ?
ਹਾਂ, ਖੜਾ ਹੋ ਗਿਆ ਜੀ।
ਸਾਰਾ ਦਿਨ ਤੁਹਾਡਾ ਇੱਲ ਤੇ ਕਨੀ ਤੱਕ ਧਿਆਨ ਆ।
ਹਾਂਜੀ।
ਤੂੰ ਐਂ ਦੱਸ।
ਹਾਂਜੀ।
ਅੱਜ ਦਿਨ ਚੜ੍ਹ ਗਿਆ।
ਹਾਂਜੀ, ਚੜ੍ਹ ਗਿਆ ਜੀ।
ਰਾਤ ਕਾਹਤੋਂ ਆਊਗੀ?
ਇਹ ਦੱਸਾਂ ਜੀ ਮੈਂ?
ਹਾਂ, ਹੋਰ ਦੱਸ, ਹੋਰ ਕਾਹਦੇ ਵਾਸਤੇ ਪੁੱਛਿਆ ਤੈਨੂੰ?
ਇਹ ਜੀ ਚੰਦ ਤੇ ਸੂਰਜ ਜੀ।
ਹਾਂ।
ਲੁਕਣ ਮੀਚੀ ਖੇਡਦੇ ਨੇ ਜੀ।
ਅੱਛਾ।
ਹਾਂ ਜੀ, ਜਦੋਂ ਸੂਰਜ ਜੀ ਪਹਾੜੀਆਂ ਉੱਲੇ ਲੁਕ ਜਾਂਦਾ ਜੀ।
ਹਾਂ। ਹਾਂ।
ਫਿਰ ਰਾਤ ਹੋ ਜਾਂਦੀ ਹੈ ਜੀ।
ਅੱਛਾ, ਜਿਵੇਂ ਤੁਸੀਂ ਲੁਕਣ ਮੀਚੀ ਖੇਡਦੇ ਹੋ।
ਹਾਂਜੀ, ਹਾਂਜੀ।
ਉੱਥੇ ਬੈਠ, ਉੱਥੇ ਬੈਠ, ਬੈਠ।
ਹਾਏ, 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 ਬੈਠਦਾ ਜੀ, ਬੈਠਦਾ।
ਹਾਂ, ਬੈਠ।
ਹਾਏ, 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 ਹਾਏ।
ਕਹਿੰਦੇ ਅਸੀਂ ਪੜ੍ਹਾਊ।
ਕਿਉਂ ਦਾ ਨਹੀਂ ਸਵਾਲ?
ਤੂੰ ਟਿਕਦਾ ਨਹੀਂ ਓਏ, ਤੇਰੇ ਹੀ ਲੱਗੇ।
ਇਹ ਛੇੜਦਾ ਜੀ।
ਆਰਾਮ ਨਾਲ, ਕੋਈ ਪੜ੍ਹਨਾ ਨਹੀਂ ਸਿੱਖਣਾ, ਹੋ ਨਹੀਂ ਸਿੱਖਾ। ਤੂੰ ਖੜਾ ਓਏ, ਖੜਾ ਹੋ, ਇੱਧਰ ਹੋ ਕੇ ਖੜਾ, ਇੱਧਰ ਆ। ਸ਼ੇਰ ਬੱਗਿਆ, ਸਵਾਲ ਦਾ ਜਵਾਬ ਸਹੀ ਦੇਈਂ।
ਦੇ ਦਾਂਗੇ, ਪੁੱਛੋ ਜੀ।
ਹਾਂ, ਤੂੰ ਐਂ ਦੱਸੋ, ਕਿਹੜਾ ਜਾਨਵਰ ਆ ਜਿਹੜਾ ਤੁਰ ਨਹੀਂ ਸਕਦਾ?
ਜਿਹੜਾ ਤੁਰ ਨਹੀਂ ਸਕਦਾ ਜੀ?
ਹਾਂ, ਐਂ ਸਮਾਰ ਕੇ ਜਵਾਬ ਦੇਈਂ, ਸੋਚ ਕੇ।
ਸੋਚਣਾ ਜੀ ਮੈਂ ਫਿਰ?
ਹਾਂ, ਪੂਰਾ ਸੋਚ ਲੈ।
ਠੀਕ ਹੈ।
ਸ਼ੇਰ ਬੱਗਿਆ, ਐਂ ਸਹੀ ਜਵਾਬ ਦੇਵੇਂਗਾ ਤੂੰ ਮੇਰੇ ਨੂੰ ਦਿੱਤਾ। ਬੋਲ, ਬੋਲ, ਬੋਲ।
ਮਰਿਆ ਹੋਇਆ ਜੀ।
ਲਾਓ ਜੀ, ਲਾਓ, ਲਾਓ।
ਤੈਨੂੰ ਕਿਹਨੇ ਕਹਿਤਾ ਮਰਿਆ ਹੋਇਆ ਓਏ?
ਉਹ ਕੰਨ ਫੜਾਊ ਜੀ।
ਐਂ ਕਰ ਓਏ, ਇੱਥੇ ਮੁਰਗਾ ਬਣ, ਮੁਰਗਾ ਬਣ, ਮੁਰਗਾ ਬਣ, ਮਰ ਬਣ। ਐਂ ਕਰ ਓਏ।
ਹਾਂਜੀ।
ਤੂੰ ਵੀ ਮੈਡਮ ਦਾ ਖਾਸਾ ਸ਼ੌਂਕੀ, ਤੂੰ ਵੀ ਫੜ।
ਮੈਂ
ਚੱਲ ਖੜ, ਫੜ ਦੇ।
ਓਏ।
ਆਲੇ ਮੁਰਗੇ ਦੇ ਨਾਲੇ ਸੁਰਗੇ। ਖੜੇ, ਉੱਚਾ ਉੱਠ ਕੇ।
ਮੋਟਰ ਬਿਠਾ ਦੇ ਓਏ।
ਉੱਚਾ ਉੱਠ ਕੇ 5 ਮਿੰਟ ਲਾਇਓ ਓਏ। ਐ ਉੱਪਰ ਉੱਠ।
ਮੈਂ ਕਹਿਣਾ ਆਰਮੀ ਚ ਭਰਤੀ ਕਰੂਗਾ ਆਪਾਂ ਨੂੰ।
ਦੰਦ ਨਾ ਕੱਢ, ਦੰਦ ਨਾ ਕੱਢ, ਡੰਡਾ ਆਊ ਅਰੇ ਬੱਗ ਭਗਾਉਣਾ। ਚੱਲ ਆ ਜਾ ਉਰਾਂ। ਬੰਦੇ ਬਣ ਜਾ ਕਰੋ ਬੰਦੇ, ਤੁਹਾਨੂੰ ਮੈਂ ਕੀ ਕਹਾਂ ਏਡੇ ਏਡੇ ਬੋਢਲਾਂ ਨੂੰ। ਤੁਹਾਡੇ ਮਾਂ-ਬਾਪ ਕਿੰਨੇ ਪੈਸੇ ਲਾਉਂਦੇ ਨੇ, ਆਉਂਦਾ ਤੁਹਾਨੂੰ ਊੜਾ ਉੱਠ ਨਹੀਂ।
ਆਉਂਦਾ ਜੀ।
ਆਉਂਦਾ ਕੀ ਸਵਾਹ? ਮੇਰੇ ਸਵਾਲ ਦਾ ਜਵਾਬ ਤੁਸੀਂ ਇੱਕ ਨਹੀਂ ਦਿੱਤਾ।
ਦੇ ਤਾਂ ਦਿੱਤੇ ਜੀ ਸਾਰੇ, ਇਹਨੇ ਨਹੀਂ ਦਿੱਤੇ ਜੀ।
ਮੈਨੂੰ ਹੀ ਕਹੀ ਜਾਂਦਾ, ਦੇਖਿਓ ਜੀ।
ਤੁਸੀਂ ਐਂ ਕਰੋ, ਹੁਣ ਮੈਂ ਤੁਹਾਨੂੰ ਕੱਲ੍ਹ ਵਾਸਤੇ ਪੜ੍ਹਾਉਣਾ।
ਠੀਕ ਹੈ ਜੀ।
ਉਹ ਸਾਰਾ ਰਾਤ ਨੂੰ ਯਾਦ ਕਰਕੇ ਆਇਓ।
ਠੀਕ ਹੈ ਜੀ।
ਮੈਂ ਕੱਲ੍ਹ ਨੂੰ ਨਹੀਂ ਬਹਾਨਾ ਸੁਣਨਾ ਵੀ ਮੇਰੀ ਕਾਪੀ ਭਿੱਜ ਗਈ, ਸਾਡੇ ਹੜ੍ਹ ਆ ਗਿਆ, ਮੈਂ ਇਹ ਸਵਾਲ ਨਹੀਂ ਪੁੱਛਣੇ ਤੁਹਾਨੂੰ। ਇਹ ਬਹਾਨੇ ਡਾਲ ਹੀ ਮੈਂ ਤੈਨੂੰ ਕਰਨੇ।
ਅੱਜ ਜਿਵੇਂ ਕਿ ਮੋਟਰ ਚੱਲ ਪਾਂਦੀ ਆ ਜੀ, ਉਹਨੂੰ ਪੁੱਛਣੇ।
ਹੈਂ?
ਜਿਵੇਂ ਕਹਿੰਦੇ ਨੇ ਮੋਟਰ ਚੱਲ ਪਾਂਦੀ ਆ।
ਹਾਂ।
ਉਹਨੂੰ ਪੁੱਛਣੇ ਜੀ, ਬਹਾਨੇ ਬੜੇ ਲਾਉਂਦੇ ਨੇ।
ਬਹਾਨੇ ਤਾਂ ਦੋ ਹੀ ਨਹੀਂ ਘੱਟ ਤੁਸੀਂ, ਤੂੰ ਕਿਹੜਾ ਘੱਟ ਆ?
ਮੈਂ ਤਾਂ ਡਰਦਾ ਨਹੀਂ ਜੀ।
ਹਾਂ, ਨਾ ਉਹ ਤੁਹਾਡਾ ਬਬਲੂ ਆਇਆ, ਉਹ ਉਦੋਂ ਵੀ ਆ, ਉਹਨੂੰ ਵੀ ਪੁੱਛੂਗਾ।
ਉਹ ਤਾਂ ਮੁਰਗੀਆਂ ਤੇ ਮਾਸਟਰ
ਮੁਰਗੀ ਪਿੱਛੇ ਫਿਰਦਾ ਜੀ।
ਮੁਰਗੀ ਪਿੱਛੇ ਫਿਰਦਾ ਕਿਵੇਂ?
ਹਾਂ ਜੀ, ਉਹਨਾਂ ਦੀ ਮੁਰਗੀ ਗੁਆਂਢੀਆਂ ਦੇ ਆਂਡਾ ਦੇ ਆਉਂਦੀ ਹੈ ਜੀ।
ਅੱਛਾ।
ਹਾਂ ਜੀ।
ਉਹ ਦਾਣੇ ਪਾਉਂਦਾ ਰਹਿ ਜਾਂਦਾ।
ਉਹ ਦਾਣੇ ਹੋਰ ਜੀ।
ਬੈਠਾ ਜੀ ਅੱਜ।
ਅੱਛਾ, ਵੀ ਮੁਰਗਾ ਅੰਡੇ ਨਾ ਉਧਰ ਦੇਣ ਵਗ ਜੇ ਮੁਰਗੀ।
ਨਾ ਵਗ ਜੇ ਜੀ।
ਸਾਨੂੰ ਕਹਿੰਦਾ ਛੁੱਟੀ ਲਵਾ ਲਓ, ਕਹਿੰਦਾ ਜੀ ਮੈਨੂੰ ਕਹਿੰਦਾ।
ਹੀ ਨਹੀਂ ਉਹ ਆਇਆ।
ਅੱਛਾ, ਉਹ ਦਾਣੇ ਪਾਉਂਦਾ ਰਹਿੰਦਾ, ਮੁਰਗੀ ਗੁਆਂਢੀਆਂ ਦੇ ਅੰਡਾ ਦੇ ਦਿੰਦੀ ਆ। ਅੱਗੇ ਉਹਦੇ ਮਗਰੇ ਫਿਰਦਾ ਉਹ।
ਹਾਂ ਜੀ।
ਕੋਈ ਨਾ, ਉਹਨੂੰ ਮੈਂ
ਉਧਰ ਫਿਰਦਾ ਜੀ ਉਹ ਪਰਲੇ ਵਿਹੜੇ।
ਹਾਂ, ਕੋਈ ਨਾ, ਆਉਣ ਦੇ, ਉਹਨੂੰ ਮੈਂ ਦਿਖਾਊਂ।
ਠੀਕ ਹੈ ਜੀ।
ਉਹਨੂੰ ਅੰਡੇ ਨਾਲੇ ਮੁਰਗੀ ਮੈਂ ਦਿਖਾਊਂ।
ਹਾਂ ਜੀ।
ਹਾਂ, ਤੜਕੇ ਆਉਣ ਦੇ। ਹੁਣ ਐਂ ਕਰ, ਆਰਾਮ ਨਾਲ ਮੈਂ ਜਿਹੜਾ ਕੰਮ ਦੱਸਦਾ, ਪਹਿਲਾਂ ਤਾਂ ਉਹ ਲਿਖ ਕੇ ਆਇਓ।
ਠੀਕ ਹੈ ਜੀ।
ਨਾਲੇ ਮੈਂ ਤੁਹਾਨੂੰ ਦੱਸਦਾ।
ਹਾਂਜੀ।
2 ਦੂਣੀ 4 ਹੁੰਦਾ।
2 2 ਦਾ 4 ਜੀ।
2 2 ਦਾ 4 ਜੀ।
ਤੂੰ ਹੁਣ ਤਾਂ ਖਾਸਾ ਬੋਲਣ ਲੱਗਾ ਓਏ, ਜਦੋਂ ਸਵਾਲ ਪੁੱਛਦਾ ਉਦੋਂ ਤੁਹਾਨੂੰ ਕੁਛ ਨਹੀਂ ਆਉਂਦਾ ਹੁੰਦਾ।
ਉਹ ਫਿਰ ਭੁੱਲ ਜਾਣੇ ਮਾੜਾ ਜਿਹਾ ਜੀ।
ਅੱਛਾ।
ਹਾਂ।
ਹਾਂਜੀ।
ਮੈਂ ਸੁਣਾਵਾਂ?
ਇੰਗਲਿਸ਼ ਚ ਪੁੱਛਾਂ ਫਿਰ?
ਹਾਂ ਜੀ, ਪਹਾੜਾ ਸੁਣਾਵਾਂ ਫਿਰ ਮੈਂ?
ਹੈਂ?
ਟੇਬਲ ਸੁਣਾ ਜੀ ਮੈਂ?
ਹਾਂ, ਸੁਣਾ, ਆ ਜਾ।
ਆ ਬਈ।
ਇੱਧਰ ਆ ਜਾ, ਇੱਧਰ ਆ।
ਉਰੇ ਖੜ ਜਾ ਨਹੀਂ।
ਉਹ ਇੱਧਰ ਆ, ਇੱਧਰ ਆ, ਇੱਧਰ ਆ। ਇੱਥੇ ਆ।
ਲਾ ਗਈ।
ਹਾਂ, ਸੁਣਾ।
ਹਾਂ, 2 ਹੈ।
ਕਿਵੇਂ ਕਿਵੇਂ ਕਹੇ ਦਾ ਸੁਣਾਉਂਗਾ ਪਹਾੜਾ ਤੂੰ?
ਮੈਂ ਤਾਂ ਉਹਦਾ ਨਾਲ ਨਹੀਂ।
ਹਾਂ, ਸੁਣਾ।
2 1 ਦਾ 2।
ਹਾਂ।
2 2 ਦਾ 4।
ਵਾਹ ਮੇਰੇ ਸ਼ੇਰ।
2 3 ਦਾ 6।
2 3 ਦਾ 6, ਠੀਕ ਆ।
2 4 ਦਾ 8।
8।
2 5 ਦਾ 10 ਜੀ।
10।
2 6 ਦਾ 12।
12।
2 7 ਦਾ 14 ਜੀ।
14, ਸ਼ਾਬਾਸ਼।
2 8 ਦਾ 18 ਜੀ।
18, ਅੱਛਾ।
2 9 ਦਾ 18, ਅੱਗੇ ਮੈਨੂੰ ਪਤਾ ਨਹੀਂ ਜੀ।
ਇਹਦੇ ਲਾਓ ਜੀ, ਇਹਦੇ ਲਾਓ, ਇਹਦੇ ਲਾਓ ਜੀ, ਲਾਓ ਇਹਦੇ।
ਪੂਰਾ ਸਾਰਾ ਪੂਰਾ ਸਾਰਾ ਸੁਣਾ ਕੇ ਹੁੰਦਾ ਕਹਿੰਦਾ ਮੈਨੂੰ ਇੰਗਲਿਸ਼ ਚ।
ਹਾਂ, ਯਾਦ ਉਹ ਬਣਦਾ ਜੀ ਇਹ।
ਮੈਂ ਜਦੋਂ ਸਮਝਾਉਣਾ ਨਾ, ਉਦੋਂ ਤੁਸੀਂ ਮੂਹਰੇ ਹੋ ਕੇ ਖੜ ਜਾਂਦੇ ਹੋ।
ਲਾਓ, ਤੂੰ ਸਮਝ ਨਾ ਲਵੇਂ ਮਾਸਟਰ ਤੋਂ।
ਸੁਣਾ ਦੇ ਤੇ ਇਹ ਸੁਣੋ ਮੜੇ ਜੀ, ਇੱਕ ਅੱਖਰ
ਉਹ ਮੈਂ ਵੀ
ਇਹ ਤੋਂ ਵੀ ਸੁਣਾਉਣ
ਸੁਣਾ ਦੂਗਾ।
ਸੁਣਾ ਦੂੰ, ਤੇਰੀ ਬਾਰੀ ਆ ਗਈ ਜਦੋਂ।
ਨੂੰ ਤੈਂ ਤਾਂ ਲਾਤਾ ਰੰਗ, ਸਾਰੇ ਸਿਰੇ ਲਾਤੇ।
ਤੂੰ ਪਹਿਲਾਂ ਸਮਝ ਲਾ।
ਜਦੋਂ ਬੰਦਾ ਸਮਝਾਵੇ ਉਦੋਂ ਸਮਝਿਆ ਕਰੀ ਜਾਂਦਾ।
ਹਾਂ,
ਠੀਕ ਹੈ।
ਤੂੰ ਸੁਣਾਓਗਾ ਲੈ?
ਮੜਾ ਮੋਟਾ ਪਤਾ ਲੱਗ ਗਿਆ, ਚੜ ਜਾ ਟੇਬਲ।
ਉਦੋਂ ਬਾਅਦ ਮੈਂ ਤੁਹਾਨੂੰ ਕੰਮ ਦੱਸੂਗਾ ਸਾਰਾ।
ਹਾਂ।
ਹਾਂ, ਚੱਲ ਤੂੰ ਤਾਂ ਦੂਣੀ ਦੀ ਸੁਣਾ ਦੇ, ਤੂੰ ਇੰਗਲਿਸ਼ ਚੋਂ ਤਾਂ ਮੈਨੂੰ ਲੱਗਦਾ ਫੇਲ ਆ।
ਕਿਹੜਾ ਸੁਣਾਵਾਂ ਜੀ? ਇੱਕ ਦੂਣੀ ਦੂਣੀ ਜੀ, ਦੋ ਦੂਣੀ 10 ਜੀ।
ਹਾਂ, ਉਹ ਕੰਜਰ, ਦੋ ਦੂਣੀ ਚਾਰ ਹੁੰਦਾ, ਦੋ ਦੂਣੀ ਚਾਰ
ਆ ਓਏ ਆਏ ਓਏ ਆਏ ਓਏ
ਉਧਰ ਉਧਰ ਉਧਰ
ਹੁੰਦਾ
ਆਏ ਓਏ ਓਏ, ਖੜ ਜਾ ਓਏ।
ਉਧਰ ਜਾ ਉਧਰ। ਹਜੇ ਪੂਰਾ ਨਹੀਂ ਹੋਇਆ ਜੀ, ਪੂਰੇ ਹੋ ਗਏ।
ਨਾ।
ਹੋ ਗਿਆ ਜੀ, ਪੂਰਾ ਹੋ ਗਿਆ ਜੀ, ਪੂਰਾ ਹੋ ਗਿਆ ਜੀ।
ਦੋ ਦੂਣੀ 10 ਕਿਹਨੇ ਬਣਾਇਆ ਓਏ?
ਕਿੱਥੇ?
ਦੋ ਦੂਣੀ ਚਾਰ ਹੁੰਦਾ।
10 ਤੱਕ ਹੀ ਆਉਂਦਾ ਜੀ ਮੈਨੂੰ ਤਾਂ।
ਬਹਿ ਜਾ।
ਆਏ ਓਏ ਓਏ, ਮਰ ਗਈ ਓਏ।
ਆਲੇ ਅੱਡੇ ਅੱਡੇ ਬੋਕ ਹੋ ਰਹੇ ਨੇ, ਦੂਣੀ ਦਾ ਪਹਾੜਾ ਨਹੀਂ ਆਉਂਦਾ।
ਓਏ ਸਲਾਹ ਦਿਆ ਕਰ।
ਆਏ ਓਏ।
ਐਂ ਕਰੋ, ਹੁਣ ਸਾਰਾ ਕੰਮ ਤੁਹਾਨੂੰ ਦੱਸਦਾ ਮੈਂ, ਤੜਕੇ ਨਾਲੇ ਉਹ ਕਰਕੇ ਆਇਓ।
ਹਾਂਜੀ। ਠੀਕ ਹੈ,
ਠੀਕ ਆ ਜੀ,
ਦੋ ਦੂਣੀ ਚਾਰ, ਤਿੰਨ ਦੂਣੀ ਛੇ, ਸਾਰਿਆਂ ਜਰਕ ਜਰਕ ਬੋਲਿਆ ਕਰੋ।
ਠੀਕ ਹੈ,
ਠੀਕ ਆ ਜੀ, ਠੀਕ ਆ ਜੀ, ਠੀਕ ਆ,
ਹਾਂ, ਤੜਕੇ ਨਾਲੇ ਤਾਂ ਤੁਹਾਨੂੰ ਇਹ ਸਾਰਾ ਦੂਣੀ ਦਾ ਪਹਾੜਾ ਮੈਨੂੰ ਆਉਣਾ ਚਾਹੀਦਾ ਤੁਹਾਨੂੰ
ਠੀਕ ਆ ਜੀ,
ਠੀਕ ਹੈ,
ਸਾਰਾ।
ਠੀਕ ਆ ਜੀ।
ਤੈਨੂੰ ਤਿੰਨ ਦਾ ਪਹਾੜਾ ਆਉਣਾ ਚਾਹੀਦਾ ਓਏ।
ਹਾਂਜੀ, ਠੀਕ ਆ ਜੀ,
ਠੀਕ ਹੈ।
ਹਾਂ, ਐਂ ਕਰੋ, ਮੈਂ ਮਾੜਾ ਜਿਹਾ ਫੋਨ ਸੁਣ ਲਾਂ, ਮੇਰੀ ਘੰਟੀ ਵੱਜ ਰਹੀ ਆ ਤੇ ਇਤਨੇ ਫਿਰ ਆਉਣਾ ਮੈਂ। ਚੰਗਾ, ਚੌੜ ਨਹੀਂ ਕਰਨੀ, ਨਹੀਂ ਆ ਡੰਡਾ ਪਿਆ।
ਠੀਕ ਆ ਜੀ, ਠੀਕ ਹੈ, ਠੀਕ ਆ ਜੀ।
ਹਾਂ, ਮਾੜਾ ਜਿਹਾ ਮੈਨੂੰ ਆਉਣਾ, ਅੱਧਾ ਘੰਟਾ ਤੁਹਾਡੇ ਹੋਰ ਲਾਉਂ ਬਸ, ਫਿਰ ਤੁਹਾਨੂੰ ਛੁੱਟੀ ਕਰ ਦੂੰ।
ਮੈਡਮ ਦਾ ਫੋਨ ਆ ਗਿਆ, ਮੈਡਮ ਦਾ ਫੋਨ ਆ ਗਿਆ, ਮੈਡਮ ਦਾ ਫੋਨ ਆ ਗਿਆ।
ਮੈਡਮ ਦਾ ਫੋਨ ਆ ਗਿਆ ਓਏ।
ਗੱਲ ਕਰਦਾ ਮੈਡਮ ਨਾਲ। ਕੀਚੂ।
ਮੈਡਮ ਦਾ ਫੋਨ। ਮੈਂ ਤਾਂ ਚੱਲਦਾਗਾ
ਓਏ ਐ ਕਰ, ਇੱਕ ਵਾਰ ਪੁੱਠਾ ਨਾ ਉਹਦੇ ਮਾਸਟਰ ਨੂੰ ਕੀ ਚੁਗਲਾ ਲੈ ਕਰੇ।
ਨਾ, ਭੱਜ ਲਾ ਤੂੰ ਮੈਨੂੰ ਮਰਾਏਗਾ ਨਾਲੇ, ਕਿਹੜਾ ਭੱਜ ਲਾ, ਲੱਗ ਲੱਗ ਭੱਜ ਲਾ।
ਭੱਜ ਲੈ ਭੱਜ ਲੈ, ਚੱਲ ਤਾਂ ਟੱਪ ਟੱਪ ਟੱਪ।